ਬੋਲੋ।
ਚੱਲ ਭਾਈ ਕੁੜੀਏ
ਬੋਲੋ।
ਕੀ ਬੋਲ, ਮੈਂ ਬੋਲਣਾ?
ਸੀਮਾ।
ਕੀ ਬੋਲਣਾ ਮੈਂ?
ਹਾਂ।
ਚੱਲ ਮੈਂ
ਯਾਰ ਗੁਰਜੀਤ, ਇਹ ਤਾਂ ਤੂੰ ਮੈਨੂੰ ਬਾਹਲੀ ਵਧੀਆ ਸਲਾਹ ਦਿੱਤੀ ਹੈ। ਐਤਕੀ ਮੈਂ ਵੀ ਕਰਦੀ ਹਾਂ ਬੁੜੇ ਦਾ ਸ਼ਰਾਧ। ਮੈਨੂੰ ਤਾਂ ਪਤਾ ਹੀ ਨਹੀਂ ਇਸ ਬਾਰੇ, ਪਹਿਲਾਂ ਦੱਸ ਦਿੰਦੀ ਤਾਂ ਮੇਰੇ ਘਰ ਵੀ ਸ਼ਾਂਤੀ ਹੋ ਜਾਂਦੀ ਭਾਈ।
ਹੋਰ ਕਿ ਤੂੰ ਕਰਕੇ ਦੇਖ ਸੀਮਾ ਐਵੇਂ।
ਚੱਲ ਜ਼ਰੂਰ, ਹਾਂ ਜ਼ਰੂਰ, ਨਹੀਂ ਮੈਂ ਤਾਂ ਜ਼ਰੂਰ ਕਰੂੰ, ਬੁੜੀ ਦਾ ਸੁਣ ਲੈਣਾ।
ਹੋਰ ਬੁੜੀ ਸੁਣ ਨਾ ਲਵੇ ਹੋਰ ਮੈਨੂੰ ਤਾਂ ਜੱਸੀ ਹੋਰ।
ਯਾਰ ਮੈਂ ਖੀਰ ਬਣਾਉਣ ਲੱਗੀ ਸੀਗੀ, ਆ ਜੀ ਮੈਨੂੰ ਥੋੜਾ ਦੱਸ ਦੀ ਮਾੜਾ ਮੋਟਾ ਕੀ ਕਰਨਾ ਹੈ, ਮੈਨੂੰ ਤਾਂ ਇੰਨਾ ਪਤਾ ਨਹੀਂ, ਪਹਿਲੀ ਵਾਰ ਕਰਨਾ ਨਾ ਮੈਂ ਸ਼ਰਾਧ।
ਠੀਕ ਆ ਸੀਮਾ, ਮੈਂ ਵੀ ਹੁਣ ਕਿੰਨਾ ਟਾਈਮ ਹੋ ਗਿਆ, ਫਿਰ ਬੁੜੀ ਤਾਂ ਐਵੇਂ ਕੁੜਕੁੜ ਕਰਦੀ ਰਹਿੰਦੀ, ਮੈਂ ਦੇਖ ਕੇ ਮੈਂ ਚੱਲ ਚੱਲ ਮੈਂ ਜਾਂਦੀ ਹਾਂ।
ਚੱਲ ਉਹਦੀ ਤਾਂ ਆਦਤ ਹੈ। ਚੱਲ ਕੋਈ ਨਾ, ਆ ਜੀ ਫਿਰ, ਠੀਕ ਹੈ।
ਠੀਕ ਹੈ।
ਸਮਾਨ ਵੀ ਪਤਾ।
ਹੋਰ ਮੰਮੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਤੁਹਾਡੇ?
ਬਸ ਠੀਕ ਆ। ਕਦੋਂ ਆਈ ਤੂੰ?
ਮੈਂ ਹੁਣੇ ਆਈ ਆ ਮੰਮੀ।
ਐਕਸ਼ਨ।
ਬੋਲੋ ਮੰਮੀ। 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 ਮੰਮੀ।
ਆਈ ਖੜੀ ਚੰਗੀ ਲੱਗੂਗੀ ਫਿਰ।
ਐਕਸ਼ਨ।
ਭਾਬੀ। ਹੋਰ ਭਾਬੀ, ਸਤਿ ਸ਼੍ਰੀ ਅਕਾਲ।
ਅੱਛਾ ਨਿੱਕੀ, ਕਰ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਰਾਜੀ?
ਹਾਂਜੀ, ਠੀਕ ਆ। ਹੋਰ ਭਾਬੀ, ਕੀ ਹਾਲ ਚਾਲ, ਠੀਕ ਆ?
ਬਸ ਵਧੀਆ, ਹਾਂ ਠੀਕ ਠਾਕ ਹੈ।
ਭਾਬੀ, ਉਹ ਮੰਮੀ ਕੀ ਕਹਿੰਦੇ ਨੇ?
ਕੀ ਹੈ?
ਪਏ ਨੇ ਮੰਮੀ, ਕੋਈ ਗੱਲ ਹੋ ਗਈ ਤਾਂ ਹੀ ਆ।
ਸਹੀ ਤਰ੍ਹਾਂ ਕਹੋ।
ਹਨਾ ਏਦਾਂ ਹੀ ਨਾ।
ਹਾਂ। ਐਕਸ਼ਨ।
ਭਾਬੀ, ਐਵੇਂ ਥੋੜੀ ਮੰਮੀ ਬੋਲਦੇ ਪਏ ਨੇ, ਖਿਜੇ ਪਏ ਨੇ, ਕੋਈ ਗੱਲ ਹੋ ਗਈ ਤਾਂ ਹੀ ਆ, ਏਦਾਂ ਤਾਂ ਉਹ ਬੋਲਦੇ ਨਹੀਂ ਹੈਗੇ।
ਨਾ ਨਿੱਕੀ, ਤੈਨੂੰ ਮੇਰੇ ਤੇ ਜਮਾ। ਤੂੰ ਛੱਡ ਨਿੱਕੀ ਇਹਨਾਂ ਗੱਲਾਂ ਨੂੰ, ਜਾਂ ਮੰਮੀ ਕੋਲ ਬੈਠ ਜਾ ਕੇ। ਤੂੰ ਦੱਸ, ਚਾਹ ਪੀਣੀ ਕਿ ਰੋਟੀ?
ਕੁਛ ਵੀ ਭਾਬੀ, ਲੈ ਆ।
ਦੱਸ, ਰੋਟੀ ਖਾਏਂਗੀ? ਰੋਟੀ ਬਣਾ ਦਿੰਦੀ ਹਾਂ।
ਕੋਈ ਗੱਲ ਨਹੀਂ, ਲੈ ਆ ਰਸੋਈ, ਮੈਂ ਮੰਮੀ ਕੋਲ ਬੈਠੀ ਹਾਂ।
ਚੱਲ ਫਿਰ ਮੈਂ ਲੈ ਕੇ ਆਉਂਦੀ ਤੂੰ। ਹਾਂ ਚੱਲ ਠੀਕ ਹੈ, ਠੀਕ ਹੈ।
ਆ ਜਾਓ।
ਆਓ, ਆ ਜਾਓ।
ਹੋਰ ਮੰਮੀ?
ਮਾਤਾ ਜੀ, ਐਕਸ਼ਨ।
ਹੋਰ ਘਰੇ ਸਾਰੇ ਠੀਕ ਨੇ?
ਇੱਕ ਮਿੰਟ, ਇੱਕ ਮਿੰਟ।
ਹੋਰ ਪਰਿਵਾਰ ਤੁਹਾਡਾ ਸਾਰਾ ਠੀਕ ਸੀ ਘਰੇ?
ਹਾਂਜੀ ਮਾਸੀ, ਤੁਸੀਂ ਮੇਰੀ ਸੱਸ ਦਾ ਪੁੱਛਣਾ।
ਐਕਸ਼ਨ।
ਮੈਂ ਕਿਹਾ ਘਰੇ ਬੱਚੇ ਠੀਕ ਨੇ, ਮੰਮੀ ਠੀਕ ਆ?
ਹਾਂਜੀ ਹਾਂਜੀ ਮੰਮੀ, ਸਾਰੇ ਠੀਕ ਆ। ਉਹ ਮੈਨੂੰ ਤੁਹਾਨੂੰ ਯਾਦ ਦੇਖ ਕੇ ਗੱਲ ਯਾਦ ਹੀ ਆ ਗਿਆ, ਮੈਂ ਤਾਂ ਆਪਣੀ ਸੱਸ ਨੂੰ ਫੋਨ ਕਰਨਾ ਸੀਗਾ ਕਿ ਦਵਾਈ ਟਾਈਮ ਸਿਰ ਲੈ ਲਈ ਕਿ ਨਹੀਂ ਲੈ ਲਈ।
ਬੜਾ ਫਿਕਰ ਤੈਨੂੰ ਦੱਸਦਾ।
ਮਾਂ ਮਾਂ ਮੇਰੀਏ, ਸਾਨੂੰ ਤਾਂ ਸਾਰਾ ਫਿਕਰ ਰੱਖਣਾ ਪੈਂਦਾ ਬੱਚਿਆਂ ਦਾ ਵੀ, ਬਜ਼ੁਰਗਾਂ ਦਾ। ਸਾਡੇ ਘਰ ਦਾ ਅਸੂਲ ਵਾ ਇਹ।
ਮੇਰੀ ਨੂੰਹ ਤਾਂ ਪੁੱਛਦੀ ਨਹੀਂ ਮੈਨੂੰ, ਆਵਾਜ਼ਾਂ ਮਾਰ ਮਾਰ ਥੱਕ ਜਾਂਦੀ ਆ।
ਨਾ ਨਾ।
ਦਵਾਈ ਲਿਆ ਦੇ, ਦਵਾਈ ਲਿਆ ਦੇ।
ਨਾ ਨਾ, ਸਾਡਾ ਤਾਂ ਰੱਖਣਾ ਪੈਂਦਾ ਆ।
ਚੱਲ।
ਇੱਕ ਮਿੰਟ, ਮੈਂ ਪੁੱਛ ਲਵਾਂ ਮੰਮੀ ਨੂੰ ਕਿ ਦਵਾਈ ਖਾ ਲਈ ਕਿ ਨਹੀਂ ਟਾਈਮ ਸਿਰ।
ਚੱਲ ਪੁੱਛ ਲੈ।
ਹਾਂਜੀ।
ਆਉਂਦੇ ਨਹੀਂ ਤਾਂ।
Hello mummy. ਲੈ ਰੱਖੀ ਰਹੀ। ਲਓ ਮੰਮੀ।
ਲੱਛਣ ਕਰਦੀ ਫਿਰਦੀ।
ਐਕਸ਼ਨ।
ਉਹ ਤਾਂ ਜੁੰਡੇ ਖੋਲੀ ਫਿਰਦੀ ਆ ਤੇ ਪਤਾ ਨਹੀਂ ਭਾਵੇਂ ਰੋਟੀਆਂ 'ਚ ਵਾਲ ਪੈ ਜਾਣਾ, ਇਹਨਾਂ ਬੰਨ ਲਿਆ ਕਰ। ਹੁਣ ਤੂੰ ਸਰਾਣੇ ਸਾਡੇ ਸਿਰ ਤੇ ਖੜ, ਸਾਨੂੰ ਮਾਂ ਧੀ ਨੂੰ ਗੱਲ ਕਰ ਲੈਂਦੇ।
ਆ ਮੰਮੀ, ਗਲਾਸ ਤਾਂ ਦੇ ਦਿਓ।
ਆ ਚੱਕ, ਉਹ ਪੁੱਛਦੀ ਨਹੀਂ, ਸਾਰਾ ਦਿਨ ਸਰਾਣੇ ਖੜਦੀ ਆ ਮੇਰੇ।
ਚਲੋ।
ਹੋਰ ਦੀਦੀ, ਕੀ ਹਾਲ ਚਾਲ ਆ ਤੁਹਾਡਾ?
ਦੀਦੀ, ਸਭ ਵਧੀਆ, ਠੀਕ ਠਾਕ।
ਹੋਰ ਬੱਚੇ?
ਹਾਂਜੀ ਹਾਂਜੀ।
ਹੋਰ ਤਾਈ, ਸੀਮਾ ਕਿੱਥੇ ਆ?
ਆ ਹੋਣੀ ਅੰਦਰ ਫਿਰਦੀ ਹੋਣੀ ਆ, ਆਵਾਜ਼ ਮਾਰਦੀ ਆ, ਖੜ। ਇਹ ਸੀਮਾ ਆਈ ਉਰੇ ਆ, ਗੁਰਜੀਤ ਆਈ ਆ।
ਅੱਛਾ, ਆ ਗਈ ਗੁਰਜੀਤ। ਚੱਲ ਮੈਂ ਤੇਰੇ ਕੋਲ ਚੱਲੀ ਸੀਗੀ, ਮੈਂ ਉਹ ਪੁੱਛਣਾ ਸੀਗਾ shradh ਦਾ ਕਿਵੇਂ ਕਰਨਾ ਵਾ। ਚੱਲ ਵਧੀਆ ਅੜੀਏ, ਤੂੰ ਆ ਗਈ, ਮੈਂ ਤੇਰੇ ਕੋਲ ਚੱਲੀ ਸੀ shradh ਬਾਰੇ ਪੁੱਛਣਾ।
ਹਾਂਜੀ ਭਾਈ, ਮੇਰੀ ਸੁਣੋ ਗੱਲ, shradh ਕਰਨ ਦਾ ਤਾਂ ਤਾਂ ਫਾਇਦਾ ਆ ਜੇ ਜਿੰਦਿਆਂ ਜੀ ਨੂੰ ਤੁਸੀਂ ਰੋਟੀ ਪੁੱਛੋ। ਹਾਂਜੀ ਭਾਈ, ਮੇਰੀ ਸੁਣੋ ਗੱਲ, shradh ਕਰਨ ਦਾ ਤੁਹਾਡਾ ਫਾਇਦਾ ਤਾਂ ਹੀ ਆ ਜੇ ਤੁਸੀਂ ਜਿੰਦਿਆਂ ਜੀ ਨੂੰ ਰੋਟੀ ਪੁੱਛੋਗੇ। ਜੇ ਤੁਸੀਂ ਜਿੰਦਿਆਂ ਜੀ ਨੂੰ ਰੋਟੀ ਨਹੀਂ ਪੁੱਛਣੀ ਤਾਂ ਤੁਹਾਡੇ shradh ਕਰਨ ਦਾ ਕੋਈ ਫਾਇਦਾ ਨਹੀਂ, ਸਭ ਕੁਝ ਕੀਤਾ ਕਰਾਇਆ ਤੁਹਾਡਾ ਵਿਅਰਥ ਵਾ।
ਸੀਮਾ, ਨਿੱਕੀ ਜਮਾਂ ਹੀ ਸਹੀ ਕਹਿ ਰਹੀ ਆ, ਠੀਕ ਹੈ ਨਾ? ਜੇ ਆਪਾਂ ਜਿਉਂਦੇ ਨੂੰ ਰੋਟੀ ਪਾਣੀ ਨਹੀਂ ਪੁੱਛਾਂਗੇ ਤਾਂ ਸ਼ਰਾਧਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਸੇਵਾ ਕਰਕੇ ਫਿਰ
ਐਕਸ਼ਨ।
ਸੀਮਾ, ਨਿੱਕੀ ਦੀ ਜਮਾਂ ਹੀ ਸਹੀ ਗੱਲ ਆ। ਜੇ ਆਪਾਂ ਜਿਉਂਦਿਆਂ ਨੂੰ ਨਹੀਂ ਪਾਣੀ ਰੋਟੀ ਦਾ ਪੁੱਛਣਾ ਤੇ ਸ਼ਰਾਧਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਤੇ ਗੱਲ ਸਹੀ।
ਆਪਣੇ ਕੰਨੇ ਕੀਤੇ shradh ਵਿਅਰਥ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਆਪਣੇ ਕਮੈਂਟਾਂ ਵਿੱਚ ਦੱਸਿਓ।
ਸੱਸਾਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ, ਅਸੀਂ ਮਾਵਾਂ ਸਮਝ ਕੇ ਮਾਵਾਂ ਸਮਝਣਾ ਚਾਹੀਦਾ।
ਸਹੀ ਗੱਲ ਹੈ। ਸੇਵਾ ਜਿੰਦੇ ਜੀ ਬਜ਼ੁਰਗਾਂ ਦੀ ਕਹਿੰਦੇ ਉਹੀ ਸਭ ਤੋਂ ਵੱਡੀ ਸੇਵਾ ਹੈ ਜਿਹੜੀ ਜਿੰਦੇ ਜੀ ਆਪਾਂ ਕਰੀਏ ਆਪਣੇ ਮਾਂ ਪਿਓ ਦੀ। ਜਿੰਦੇ ਜੀ ਸੇਵਾ ਸਫਲ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ। ਸਾਡੀ ਸਾਰਿਆਂ ਨੂੰ ਵੀਡੀਓ ਕਿਵੇਂ ਲੱਗੀ ਹੈ? ਨੂੰਹਾਂ ਨੂੰ ਧੀਆਂ ਸਮਝਣਾ ਚਾਹੀਦਾ ਹੈ, ਧੀਆਂ ਨੂੰ ਧੀਆਂ ਨਹੀਂ ਤੇ ਸੱਸਾਂ ਨੂੰ ਮਾਵਾਂ ਸਮਝਣਾ ਚਾਹੀਦਾ। ਇਸ ਕਰਕੇ ਮੈਂ ਇਹ ਸੁਝਾਅ ਦੇਣਾ ਚਾਹੁੰਦੀ ਹਾਂ, ਕਦੇ ਵੀ ਆਪਦੀ ਸੱਸ ਨੂੰ ਸੱਸ ਨਾ ਸਮਝੋ ਤੇ ਮਾਂ ਹੀ ਸਮਝੋ। ਤੇ ਜੇ ਇਹ ਪਰੰਪਰਾ ਚੱਲ ਜਾਣ, ਅਨਾਥ ਆਸ਼ਰਮ ਬੰਦ ਹੋ ਜਾਣਗੇ ਤੇ ਮਾਵਾਂ ਦੀ ਸੇਵਾ ਕਰੋਗੇ ਤੁਸੀਂ ਤੇ ਸਫਲ ਮਿਲੋਗੇ। ਕਹਿੰਦੇ ਮਾਂ ਦੀ
ਸਾਰਾ ਹੀ ਦੁਬਾਰਾ
ਹੀ ਹੋ ਗਿਆ ਸਾਰਾ ਕੁਛ।
ਹਾਂ।
ਪਹਿਲੀ ਗੱਲ ਤਾਂ ਆਪਾਂ ਐਡੀ ਗੱਲ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ। ਵੱਡਿਆਂ ਦੀ ਸੇਵਾ ਕਰੋਗੇ, ਸਾਨੂੰ ਇਹੀ ਫਲ ਮਿਲੂਗਾ। ਤੇ ਇਸ ਕਰਕੇ ਮੈਂ ਇਹੀ ਸੁਝਾਅ ਦੇ ਦਿੰਦੀ ਹਾਂ, ਸਾਰੇ ਆਪਦੀਆਂ ਸੱਸਾਂ ਨੂੰ ਮਾਵਾਂ ਸਮਝਣ ਤੇ ਸੱਸਾਂ ਨੂੰਹਾਂ ਨੂੰ ਧੀਆਂ ਸਮਝਣ। ਤੇ ਇਹ ਸਾਡੀ ਵੀਡੀਓ ਕਿਵੇਂ ਲੱਗੀ ਤੇ ਲਾਈਕ ਤੇ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ, ਸਾਨੂੰ ਇਹਦੇ ਬਾਰੇ ਜ਼ਰੂਰ ਦੱਸਣਾ।
ਵੱਡਿਆਂ ਦੀ ਸੇਵਾ।
ਜੇ ਕੋਈ ਗਲਤੀ ਸਾਡੀ ਹੋ ਗਈ ਤੇ ਸਾਨੂੰ ਮਾਫ ਕਰਨਾ। ਚਲੋ।
ਵੱਡਿਆਂ ਦੀ ਸੇਵਾ ਰੱਬ ਦੀ ਸੇਵਾ।